ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਭੈਣ ਭਰਾ ਜਿਹੜੇ ਆ ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ, ਚੜ੍ਹਦੀ ਕਲਾ ਵਿੱਚ। ਤੇ ਅੱਜ ਅਸੀਂ ਜਿਹੜਾ ਵਾ ਉਹ ਗਰਮੀ ਦੇ ਮੌਸਮ ਦੇ ਵਿੱਚ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋ ਗਈ ਹੈ ਤੇ ਬਾਰਿਸ਼ ਦਾ ਕੋਈ ਨਾਮੋ ਨਿਸ਼ਾਨ ਨਹੀਂ ਆ, ਪੰਜ ਸੱਤ ਦਿਨ ਹੋ ਗਏ ਆ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ ਤੇ ਬਾਰਿਸ਼ ਬਿਲਕੁਲ ਨਹੀਂ ਆ ਰਹੀ। ਤੇ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿ ਕਿੱਥੇ ਕਿੱਥੇ ਜਿਹੜਾ ਵਾ ਉਹ ਬਾਰਿਸ਼ ਨਹੀਂ ਪੈ ਰਹੀ ਤੇ ਤੁਸੀਂ ਕਿਹੜੇ ਜ਼ਿਲ੍ਹੇ ਤੋਂ, ਕਿਹੜੇ ਸ਼ਹਿਰ ਤੋਂ ਜਿਹੜਾ ਵਾ ਵੀਡੀਓ ਨੂੰ ਵਾਚ ਕਰ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤਾਂ ਬਹੁਤ ਵਧੀਆ ਲੱਗਦਾ ਹੈ ਕਿ ਕਿੱਥੋਂ ਕਿੱਥੋਂ ਭੈਣ ਭਰਾ ਜਿਹੜੇ ਆ ਉਹ ਸਾਡੇ ਨਾਲ ਜੁੜੇ ਹੋਏ ਨੇ। ਤੇ ਅਸੀਂ ਆ ਜੀ ਗੁਰਦਾਸਪੁਰ ਤੋਂ, ਮੈਂ ਤੁਹਾਨੂੰ ਪਹਿਲਾਂ ਦੱਸ ਦਿੰਦੀ ਹਾਂ, ਅਸੀਂ ਗੁਰਦਾਸਪੁਰ ਜ਼ਿਲ੍ਹੇ ਤੋਂ ਬਿਲੋਂਗ ਕਰਦੇ ਹਾਂ ਤੇ ਤੁਸੀਂ ਵੀ ਦੱਸਿਓ। ਤੇ ਅੱਜ ਅਸੀਂ ਵੀਡੀਓ ਲੈ ਕੇ ਆਏ ਹਾਂ। ਮੇਰੀ ਇੱਕ ਸਿਸਟਰ ਨੇ ਕਮੈਂਟ ਕੀਤਾ ਸੀਗਾ ਕਿ ਜਿੱਦਾਂ ਹੁਣ ਧੁੱਪ ਦੇ ਵਿੱਚ ਅਸੀਂ ਗਰਮੀ 'ਚ ਕੰਮ ਕਰਦੇ ਹਾਂ ਤੇ ਧੁੱਪ ਦੀ ਵਜ੍ਹਾ ਦੇ ਨਾਲ ਸਾਡਾ ਜਿਹੜਾ ਫੇਸ ਵਾ ਤੇ ਗਰਦਨ ਵਾ ਉਹ ਕਾਲੀ ਹੋ ਚੁੱਕੀ ਹੈ, ਤੇ ਰੰਗ ਜਿਹੜਾ ਡਲ ਹੋ ਜਾਂਦਾ, ਕਾਲਾ ਹੋ ਜਾਂਦਾ, ਕਿਉਂਕਿ ਧੁੱਪ ਦਾ ਇਫੈਕਟ ਸਿੱਧਾ ਜਿਹੜਾ ਸਾਡੇ ਬਾਡੀ ਦੇ ਪਾਰਟ ਜਿਨ੍ਹਾਂ ਦੇ ਉੱਪਰ ਜਿਹੜੇ ਓਪਨ ਹੁੰਦੇ ਨੇ, ਜਿਸ ਤਰ੍ਹਾਂ ਗਰਦਨ ਵਾ, ਇੱਥੇ ਫੇਸ ਵਾ, ਇਹ ਬਾਜੂ ਨੇ, ਜਿਹੜੀਆਂ ਕੱਪੜੇ ਤੋਂ ਓਪਨ ਹੁੰਦੀਆਂ ਨੇ, ਉਹਨਾਂ ਦੇ ਉੱਤੇ ਜਿਹੜਾ ਧੁੱਪ ਦਾ ਇਫੈਕਟ ਹੁੰਦਾ ਹੈ ਤੇ ਉਹ ਕਾਲਾ ਹੋ ਜਾਂਦਾ ਹੈ, ਸਨ ਟੈਨ ਹੋ ਜਾਂਦੀ ਹੈ। ਤੇ ਇਸ ਕਰਕੇ ਸਾਨੂੰ ਜਿਹੜੀ ਆ ਸਨਸਕਰੀਨ ਜਿਹੜੀ ਤਾਂ ਹੀ ਕਹਿੰਦੇ ਆ ਵੀ ਲਗਾ ਕੇ ਰੱਖਣੀ ਪੈਂਦੀ ਆ, ਚਾਹੀਦੀ ਵੀ ਆ, ਤੇ ਦਿਨ ਵਿੱਚ ਦੋ ਤਿੰਨ ਵਾਰੀ ਸਾਨੂੰ ਲਗਾਉਣੀ ਚਾਹੀਦੀ ਆ। ਤੇ ਉਹ ਸਨਸਕਰੀਨ ਜਿਹੜੀ ਕਰੀਮ ਆ, ਉਹਦੀ ਵੀਡੀਓ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਹੋਈ ਆ, ਤੇ ਉਹ ਤੁਸੀਂ ਜਿਹੜਾ ਵਾ ਉਹ ਜ਼ਰੂਰ ਲਗਾਇਆ ਕਰੋ ਤੇ ਉਹਦੇ ਨਾਲ ਬਹੁਤ ਇਫੈਕਟ ਪੈਂਦਾ ਹੈ ਤੇ ਸਨ ਦਾ ਜਿਹੜਾ ਪ੍ਰਭਾਵ ਆ, ਸੂਰਜ ਦਾ ਰੋਸ਼ਨੀ ਦੀਆਂ ਕਿਰਨਾਂ, ਉਹ ਘੱਟ ਅਸਰ ਕਰਦੀਆਂ ਨੇ। ਤੇ ਅਸੀਂ ਵੀ ਧੁੱਪ ਦੇ ਵਿੱਚ ਕੰਮ ਕਰਦੇ ਹਾਂ। ਇਸ ਗਰਮੀਆਂ ਦੇ ਵਿੱਚ ਮੇਰਾ ਬਿਲਕੁਲ ਵੀ ਫੇਸ ਕਾਲਾ ਨਹੀਂ ਹੋਇਆ। ਤੁਸੀਂ ਦੇਖ ਸਕਦੇ ਹੋ ਗਰਦਨ, ਫੇਸ, ਮੇਰੇ ਹੱਥ, ਬਾਜੂ, ਇਹ ਬਿਲਕੁਲ ਵੀ ਜਿਹੜਾ ਵਾ ਦੂਸਰੀ ਸਕਿਨ ਦੇ ਨਾਲ ਮੈਚ ਕਰਦਾ, ਕਿਉਂਕਿ ਅਸੀਂ ਜੇ ਮੈਂ ਜਿਹੜੀ ਆ ਆਪਣੇ ਫੇਸ ਦੇ ਉੱਤੇ ਕੋਈ ਨਾ ਕੋਈ ਰੈਮੇਡੀ ਯੂਜ਼ ਕਰਦੀ ਰਹਿੰਦੀ ਆ, ਇਹਦੀ ਕੇਅਰ ਕਰਦੀ ਰਹਿੰਦੀ ਆ। ਤੇ ਇਹਦਾ ਜਿਹੜਾ ਇਫੈਕਟ ਵਾ ਮੈਂ ਆਪ ਇਸ ਗਰਮੀਆਂ ਦੇ ਵਿੱਚ ਮੈਂ ਬਹੁਤ ਜ਼ਿਆਦਾ ਦੇਖਿਆ ਹੈ ਕਿ ਜਿਹੜੀ ਸਕਿਨ ਵਾ ਨਰਿਸ਼ ਰਹਿੰਦੀ ਆ, ਮੋਇਸਚਰਾਈਜ਼ ਰਹਿੰਦੀ ਆ, ਤੇ ਕਈ ਵਾਰ ਤਾਂ ਮੋਇਸਚਰਾਈਜ਼ਰ ਲਗਾਉਣ ਦੀ ਵੀ ਜ਼ਰੂਰਤ ਨਹੀਂ ਪੈਂਦੀ, ਇੰਨੀ ਜਿਹੜੀ ਸੌਫਟ ਸਕਿਨ ਹੋ ਚੁੱਕੀ ਆ। ਤੇ ਪਹਿਲਾਂ ਮੇਰੀ ਸਕਿਨ ਜਿਹੜੀ ਇਸ ਤਰੀਕੇ ਦੇ ਨਹੀਂ ਸੀ, ਬਿਲਕੁਲ ਡਰਾਈ ਸੀਗੀ ਤੇ ਧੁੱਪ ਦੇ ਨਾਲ ਬਿਲਕੁਲ ਕਾਲੀ ਹੋ ਜਾਂਦੀ ਸੀ, ਤੇ ਹੁਣ ਬਹੁਤ ਜ਼ਿਆਦਾ ਵਧੀਆ ਹੈ। ਤੇ ਇਹਦੇ ਵਾਸਤੇ ਅਸੀਂ ਇੱਕ ਪੈਕ ਵੀ ਲੈ ਕੇ ਆਏ ਆ, ਜਿਹੜਾ ਪੈਕ ਤੁਸੀਂ ਲਗਾਓਗੇ ਤਾਂ ਜਿਹੜੀ ਸਕਿਨ ਕਾਲੀ ਹੋ ਚੁੱਕੀ ਆ ਉਹਨੂੰ ਅਸੀਂ ਜਿਹੜਾ ਦਿਨਾਂ ਦੇ ਵਿੱਚ ਜਿਹੜਾ ਵਾ ਉਹਦਾ ਰੰਗ ਜਿਹੜਾ ਫੇਅਰ ਕਰ ਲਾਂਗੇ, ਗੋਰਾ ਕਰ ਲਾਂਗੇ। ਜਿਸ ਤਰ੍ਹਾਂ ਦੀ ਸਾਡੀ ਸਕਿਨ ਟੋਨ ਪਹਿਲਾਂ ਸੀ ਉਸ ਤਰ੍ਹਾਂ ਦੀ ਹੋ ਗਈ ਹੋ ਜਾਏਗੀ। ਤੇ ਜੇ ਅਸੀਂ ਰੈਗੂਲਰ ਯੂਜ਼ ਕਰਾਂਗੇ ਤਾਂ ਸਾਡੀ ਸਕਿਨ ਟੋਨ ਜਿਹੜੀ ਪਹਿਲਾਂ ਨਾਲੋਂ ਸਾਡੀ ਨੈਚੁਰਲ ਸਕਿਨ ਵਾ ਉਹਦੇ ਨਾਲੋਂ ਲਾਈਟ ਹੋ ਜਾਏਗੀ, ਮੀਨਸ ਕਿ ਗੋਰੀ ਹੋ ਜਾਏਗੀ। ਤੇ ਇਹ ਪੈਕ ਨੂੰ ਤੁਸੀਂ ਜਿਹੜਾ ਵਾ ਜੇ ਤੁਹਾਡੀ ਸਕਿਨ ਕਾਲੀ ਹੋ ਚੁੱਕੀ ਹੈ ਤਾਂ ਤੁਸੀਂ ਡੇਲੀ ਜਿਹੜਾ ਵਾ ਇਹਨੂੰ ਯੂਜ਼ ਕਰੋ, ਰਾਤ ਨੂੰ ਯੂਜ਼ ਕਰੋ, ਕਿਉਂਕਿ ਰਾਤ ਨੂੰ ਯੂਜ਼ ਕਰਕੇ ਫਿਰ ਅਸੀਂ ਜਿਹੜਾ ਸਕਿਨ ਕੇਅਰ ਕਰਕੇ, ਆਪਣੀ ਸਫਾਈ ਕਰਕੇ ਫਿਰ ਅਸੀਂ ਸੌਂ ਜਾਂਦੇ ਹਾਂ ਤੇ ਰਾਤ ਸਾਡਾ ਅਸਰ ਕਰਦੀ ਹੈ, ਉੱਤੇ ਡਸਟ ਵਗੈਰਾ ਨਹੀਂ ਪੈਂਦੀ। ਤੇ ਦਿਨ ਦੇ ਟਾਈਮ ਅਸੀਂ ਕਰਕੇ ਫਿਰ ਕੰਮਾਂ ਕਾਜਾਂ ਵਿੱਚ ਲੱਗ ਜਾਂਦੇ ਹਾਂ ਤਾਂ ਫਿਰ ਸਾਡਾ ਫੇਸ ਜਿਹੜਾ ਵਾ ਉਸ ਤਰੀਕੇ ਦਾ ਹੋ ਜਾਂਦਾ। ਇਸ ਕਰਕੇ ਰਾਤ ਨੂੰ ਬਹੁਤ ਜ਼ਿਆਦਾ ਇਫੈਕਟਿਵ ਆ। ਤੁਸੀਂ ਦਿਨੇ ਵੀ ਕਰਨਾ ਚਾਹੋ ਤਾਂ ਕਰ ਸਕਦੇ ਹੋ ਜੇ ਤੁਹਾਡੇ ਕੋਲ ਨਹੀਂ ਟਾਈਮ ਹੈਗਾ, ਬਟ ਰਾਤ ਨੂੰ ਜ਼ਿਆਦਾ ਇਫੈਕਟਿਵ ਆ। ਤੇ ਇਹਦੇ ਵਾਸਤੇ ਜਿਹੜਾ ਕੀ ਸਾਨੂੰ ਕੀ ਚਾਹੀਦਾ ਹੈ, ਪਹਿਲਾਂ ਲੈ ਲਿਆ ਸੀ ਕੱਚ ਦਾ ਬਾਉਲ ਤੇ ਉਹਦੇ ਵਿੱਚ ਅਸੀਂ ਐਡ ਕਰਾਂਗੇ ਇੱਕ ਚਮਚ ਦੇ ਲਗਭਗ ਅਸੀਂ ਬੇਸਨ ਐਡ ਕਰ ਲਿਆ। ਬੇਸਨ ਜਿਹੜਾ ਵਾ ਦੁਨੀਆ ਦਾ ਸਭ ਤੋਂ ਵਰਲਡਸ ਬੈਸਟ ਫੇਸ ਪੈਕ ਹੈ ਬੇਸਨ। ਬੇਸਨ ਤੋਂ ਉੱਪਰ ਕੁਝ ਵੀ ਚੀਜ਼ ਨਹੀਂ ਹੈਗੀ ਤੇ ਇਹ ਘਰ ਦੇ ਵਿੱਚ, ਹਰ ਘਰ ਦੇ ਵਿੱਚ ਇਹ ਮੌਜੂਦ ਹੁੰਦਾ ਹੈ। ਤੇ ਜੇ ਬੇਸਨ ਨਹੀਂ ਹੈਗਾ ਤਾਂ ਤੁਸੀਂ ਕਣਕ ਦਾ ਆਟਾ ਵੀ ਯੂਜ਼ ਕਰ ਸਕਦੇ ਹੋ, ਬਟ ਬੇਸਨ ਜਿਹੜਾ ਵਾ ਤਸੀਰ ਵਿੱਚ ਬਹੁਤ ਠੰਡਾ ਹੁੰਦਾ ਹੈ, ਸਕਿਨ ਦਾ ਜਿਹੜਾ ਵੀ ਆਇਲ ਵਾ ਉਹਨੂੰ ਜਿਹੜਾ ਸੋਖ ਲੈਂਦਾ ਹੈ ਤੇ ਸਕਿਨ ਨੂੰ ਜਿਹੜਾ ਨਾਰਮਲ ਟੋਨ ਵਿੱਚ ਲਿਆਉਂਦਾ ਹੈ ਤੇ ਸਾਡੇ ਜਿਹੜੇ ਐਕਸਟਰਾ ਵਾਲ ਨੇ, ਲੂਈ ਵਗੈਰਾ ਹੁੰਦੀ ਹੈ, ਉਹਨੂੰ ਵੀ ਰਿਮੂਵ ਕਰ ਦਿੰਦਾ ਹੈ। ਇਸ ਕਰਕੇ ਬੇਸਨ ਬਹੁਤ ਜ਼ਰੂਰੀ ਹੈ। ਤੇ ਇਹਦੇ ਵਿੱਚ ਅਸੀਂ ਐਡ ਕਰਾਂਗੇ ਜੀ ਇੱਕ ਚਮਚ ਹੀ ਚੌਲਾਂ ਦਾ ਆਟਾ। ਤੁਸੀਂ ਚੌਲਾਂ ਦਾ ਆਟਾ ਜਿਹੜਾ ਵਾ ਮਾਰਕੀਟ ਚੋਂ ਲਿਆ ਕੇ ਰੱਖ ਸਕਦੇ ਹੋ, ਜੇ ਨਹੀਂ ਤਾਂ ਤੁਸੀਂ ਚੌਲ ਜਿਹੜੇ ਆ ਉਹਨੂੰ ਮਿਕਸੀ 'ਚ ਘਰੇ ਗ੍ਰਾਈਂਡ ਕਰਕੇ ਰੱਖ ਸਕਦੇ ਹੋ। ਤੇ ਇਹ ਬਹੁਤੇ ਜ਼ਿਆਦਾ ਜਿਹੜੇ ਆ, ਆ ਦੇਖੋ, ਇੱਕ ਚਮਚ ਪਾ ਲਿਆ ਸੀ ਚੌਲਾਂ ਦਾ ਆਟਾ। ਚੌਲਾਂ ਦਾ ਆਟਾ ਜ਼ਿਆਦਾ ਦਰਦਰਾ ਨਹੀਂ ਹੋਣਾ ਚਾਹੀਦਾ, ਇੱਕਦਮ ਬਰੀਕ ਹੋਣਾ ਚਾਹੀਦਾ ਹੈ, ਕਿਉਂਕਿ ਜੇ ਜ਼ਿਆਦਾ ਦਰਦਰਾ ਹੋਏਗਾ ਤਾਂ ਸਕਿਨ ਜਿਹੜੀ ਹੈ ਕਈਆਂ ਦੀ ਸੌਫਟ ਹੁੰਦੀ ਹੈ ਤੇ ਉਹ ਰੈਸ਼ਿਸ਼ ਪੈ ਸਕਦੇ ਆ ਜਦੋਂ ਤੁਸੀਂ ਇਹਦੀ ਮਸਾਜ ਕਰੋਗੇ। ਇਹ ਦੋ ਚੀਜ਼ਾਂ ਅਸੀਂ ਐਡ ਕਰ ਲਈਆਂ ਤੇ ਇਹਦੇ ਵਿੱਚ ਅਸੀਂ ਇੱਕ ਪਾਊਚ ਆ ਜੀ ਇਹ ਕੌਫੀ ਦਾ, ਇਹਦੇ ਵਿੱਚ ਅਸੀਂ ਸਾਰਾ ਨਹੀਂ, ਹਾਫ ਪਾਊਚ ਜਿਹੜਾ ਕੌਫੀ ਦਾ ਯੂਜ਼ ਕਰਾਂਗੇ। ਇਹ ਹਾਫ ਪਾਊਚ ਅਸੀਂ ਪਾ ਲਿਆ ਜੀ ਇਹਦੇ ਵਿੱਚ ਕੌਫੀ ਦਾ। ਕੌਫੀ ਦਾ ਪਾਊਚ ਐਡ ਕਰ ਲਿਆ ਤੇ ਹੁਣ ਅਸੀਂ ਇਹਦੇ ਵਿੱਚ ਜਿਹੜਾ ਵਾ ਅੱਧਾ ਕੁ ਚਮਚ ਜਿਹੜਾ ਵਾ ਹਨੀ ਦਾ ਐਡ ਕਰਾਂਗੇ। ਹਨੀ ਸਕਿਨ ਨੂੰ ਜਿਹੜਾ ਵਾ ਉਹ ਮੋਇਸਚਰਾਈਜ਼ ਕਰਦਾ ਹੈ ਤੇ ਸ਼ਾਈਨ ਜਿਹੜੀ ਆ ਉਹ ਬਹੁਤ ਲੈ ਕੇ ਆਉਂਦਾ ਹੈ। ਬਹੁਤ ਜ਼ਿਆਦਾ ਅਸੀਂ ਹਨੀ ਯੂਜ਼ ਨਹੀਂ ਕਰਨਾ। ਸਰਦੀਆਂ ਦੇ ਵਿੱਚ ਅਸੀਂ ਜ਼ਿਆਦਾ ਵੀ ਯੂਜ਼ ਕਰ ਸਕਦੇ ਹਾਂ, ਗਰਮੀਆਂ ਵਿੱਚ ਅਸੀਂ ਜ਼ਿਆਦਾ ਨਹੀਂ ਯੂਜ਼ ਕਰਨਾ, ਫਿਰ ਸਕਿਨ ਨੂੰ ਜਿਹੜਾ ਵਾ ਚਿਪ ਚਿਪੀ ਕਰਦਾ ਹੈ। ਤੇ ਇਹਨੂੰ ਹੁਣ ਜਿਹੜਾ ਵਾ ਅਸੀਂ ਬਣਾ ਲਵਾਂਗੇ ਇਹਦਾ ਪੇਸਟ। ਤੇ ਇਹਦੇ ਵਿੱਚ ਤੁਸੀਂ ਦੁੱਧ ਜਾਂ ਦਹੀਂ ਐਡ ਕਰ ਸਕਦੇ ਹੋ, ਕਿਉਂਕਿ ਇਹ ਦੋਨੋਂ ਕਲੀਨਜ਼ਿੰਗ ਦਾ ਕੰਮ ਕਰਦੇ ਆ। ਤੇ ਇਸ ਟਾਈਮ ਮੈਂ ਇਹਦੇ ਵਿੱਚ ਜਿਹੜਾ ਵਾ ਕੱਚਾ ਦੁੱਧ, ਤੁਸੀਂ ਕੱਚਾ ਦੁੱਧ ਲੈਣਾ ਹੈ, ਗਰਮ ਦੁੱਧ ਨਹੀਂ ਲੈਣਾ। ਤੇ ਕੱਚਾ ਦੁੱਧ ਇਹਦੇ ਵਿੱਚ ਕਰ ਲਿਆ ਐਡ। ਤੇ ਪੇਸਟ ਕਿਸ ਤਰ੍ਹਾਂ ਦਾ ਬਣਾਉਣਾ ਹੈ ਇਹ ਸਾਰਿਆਂ ਨੂੰ ਆਲਰੇਡੀ ਪਤਾ ਹੁੰਦਾ ਹੈ, ਦੱਸਣ ਦੀ ਜ਼ਰੂਰਤ ਨਹੀਂ। ਤੇ ਇਹਦਾ ਜਿਹੜਾ ਪੇਸਟ ਬਣਾ ਕੇ, ਇਹਦਾ ਜ਼ਿਆਦਾ ਥਿਕ ਪੇਸਟ ਨਹੀਂ ਬਣਾਉਣਾ, ਕਿਉਂਕਿ ਅਸੀਂ ਇਹਨੂੰ ਐਜ ਏ ਸਕਰਬਰ ਵੀ ਜਿਹੜਾ ਵਾ ਇਹਦੀ ਮਸਾਜ ਕਰਨੀ ਹੈ। ਚੰਗੇ ਤਰੀਕੇ ਨਾਲ ਪੇਸਟ ਜਿਹੜਾ ਵਾ ਉਹ ਇੱਕਦਮ ਐਨ ਸਾਰੀਆਂ ਚੀਜ਼ਾਂ ਜਿਹੜੀਆਂ ਮਿਕਸ ਅਪ ਹੋ ਜਾਣ। ਇਹ ਦੇਖੋ, ਪੇਸਟ ਬਣ ਕੇ ਜਿਹੜਾ ਤਿਆਰ ਹੋ ਗਿਆ ਹੈ। ਹੁਣ ਤੁਸੀਂ ਕੀ ਕਰਨਾ, ਸਭ ਤੋਂ ਪਹਿਲਾਂ ਆਪਣੇ ਫੇਸ ਨੂੰ ਵਾਸ਼ ਕਰਨਾ ਹੈ, ਨਾਰਮਲ ਪਾਣੀ ਦੇ ਨਾਲ ਵਾਸ਼ ਕਰ ਲਓ। ਉਸ ਤੋਂ ਬਾਅਦ ਤੁਸੀਂ ਇਹ ਪੇਸਟ ਨੂੰ ਜਿਹੜਾ ਵਾ ਆਪਣੀ ਸਕਿਨ ਤੇ, ਜਿੱਥੇ ਗਰਦਨ ਵੀ ਕਾਲੀ ਹੋ ਗਈ ਹੈ, ਗਰਦਨ ਤੇ ਵੀ, ਫੇਸ ਤੇ ਵੀ ਇਸ ਤਰੀਕੇ ਨਾਲ ਅਪਲਾਈ ਕਰਨਾ ਹੈ।
ਸਾਰੇ ਫੇਸ ਤੇ ਅਪਲਾਈ ਕਰਨ ਤੋਂ ਬਾਅਦ ਤੁਸੀਂ ਆਪਣੇ ਹੱਥਾਂ ਤੇ ਇਹਨੂੰ, ਪੈਰਾਂ ਤੇ, ਗਰਦਨ ਤੇ, ਜਿਹੜੇ ਜਿਹੜੇ ਪਾਰਟ ਵੀ ਤੁਹਾਨੂੰ ਲੱਗਦੇ ਆ ਵੀ ਡਲ ਹੋ ਗਏ, ਕਾਲੇ ਹੋ ਗਏ ਆ, ਤੁਸੀਂ ਉੱਥੇ ਇਹਨੂੰ ਯੂਜ਼ ਕਰੋ। ਕੌਫੀ ਵੀ ਤੁਹਾਡੀ ਸਕਿਨ ਵਾਸਤੇ ਬਹੁਤ ਵਧੀਆ ਹੈ। ਤੇ ਤੁਸੀਂ ਜੇ ਜ਼ਿਆਦਾ ਹੈ ਤਾਂ ਤੁਸੀਂ ਇਹਦੇ ਵਿੱਚ ਮੁਲੱਠੀ ਵਾਲਾ ਪਾਊਡਰ ਵੀ ਐਡ ਕਰ ਸਕਦੇ ਹੋ, ਕਿਉਂਕਿ ਮੁਲੱਠੀ ਤਾਂ ਬਹੁਤ ਵਧੀਆ ਹੈ ਸਕਿਨ ਵਾਸਤੇ। ਤੁਸੀਂ ਮੁਲੱਠੀ ਵਾਲਾ ਪੈਕ, ਮੈਂ ਬਹੁਤ ਜਿਹੜੀਆਂ ਭੈਣਾਂ ਨੂੰ ਮੁਲੱਠੀ ਵਾਲੀ ਰੈਸਪੀ, ਸੌਰੀ ਰੈਸਪੀ ਨਹੀਂ, ਰੈਮੇਡੀ ਦਿੱਤੀ ਹੋਈ ਆ, ਮੁਲੱਠੀ ਵਾਲਾ ਪੈਕ, ਮੁਲੱਠੀ ਸਕਰਬ, ਮੁਲੱਠੀ ਸੀਰਮ, ਇਹ ਇਹ ਸਾਰੀਆਂ ਚੀਜ਼ਾਂ ਦਿੱਤੀਆਂ ਹੋਈਆਂ ਨੇ। ਤੇ ਜਿਨ੍ਹਾਂ ਨੂੰ ਉਹਨਾਂ ਵਿੱਚੋਂ ਜਿਹੜੇ ਕਈਆਂ ਨੂੰ ਬਹੁਤ ਵਧੀਆ ਜਿਹੜੇ ਰਿਜ਼ਲਟ ਮਿਲ ਵੀ ਰਹੇ ਨੇ। ਤੇ ਹਰ ਇੱਕ ਚੀਜ਼ ਜਿਹੜੀ ਆ ਉਹ ਕਈ ਵਾਰੀ ਹੁੰਦਾ ਕਿ ਕਿਸੇ ਨੂੰ ਸੂਟ ਨਹੀਂ ਕਰਦੀ ਹੈਗੀ, ਇਸ ਕਰਕੇ ਅਸੀਂ ਉਹਦਾ ਬਦਲ ਲੈ ਕੇ ਆਉਂਦੇ ਹਾਂ। ਜਿਹਨੂੰ ਨਹੀਂ ਸੂਟ ਕਰਦੀ ਉਹ ਇਹ ਚੀਜ਼ ਯੂਜ਼ ਕਰੇ, ਇਹ ਵੀ ਬੈਸਟ ਹੈ। ਤੇ ਹੁਣ ਤੁਸੀਂ ਕੀ ਕਰਨਾ, ਇਹਦੀ ਜਿਹੜੀ ਆ ਪੰਜ ਚਾਰ ਮਿੰਟ ਜਿਹੜੀ ਆ ਚੰਗੀ ਤਰ੍ਹਾਂ ਸਕਰਬਿੰਗ ਕਰਨੀ, ਮਸਾਜ ਕਰਨੀ, ਤੇ ਇਸ ਤਰੀਕੇ ਨਾਲ ਸਟੈਪ ਕਰਨੇ ਆ ਤੁਸੀਂ ਜਿਹੜੀ ਅੰਦਰੋਂ ਬਾਹਰ ਨੂੰ ਲੈ ਕੇ, ਇਹ ਨਹੀਂ ਇੱਧਰ ਨੂੰ ਨਹੀਂ ਲੈ ਕੇ ਆਉਣੀ, ਇੱਧਰ ਨੂੰ। ਇਹਦੇ ਨਾਲ ਜਿਹੜੀ ਤੁਹਾਡੀ ਸਕਿਨ ਆ ਲੂਜ਼ ਹੋਈ ਹੁੰਦੀ ਆ ਉਹ ਵੀ ਟਾਈਟ ਹੋ ਜਾਂਦੀ ਆ, ਕਿਉਂਕਿ ਵੇਸਣ ਜਿਹੜਾ ਵਾ ਉਹ ਟਾਈਟਨੈਸ ਦਾ ਕੰਮ ਵੀ ਕਰਦਾ ਹੈ। ਇਹ ਦੇਖੋ, ਇਸ ਤਰੀਕੇ ਨਾਲ ਨੀਚੋਂ ਉੱਪਰ ਨੂੰ ਲਟਕੀ ਹੋਈ ਸਕਿਨ ਜਿਹੜੀ ਆ ਉਹ ਟਾਈਟ ਹੋ ਜਾਂਦੀ, ਇੱਧਰੋਂ ਇੱਧਰੋਂ ਤੇ ਆ ਉੱਪਰੋਂ ਇਸ ਤਰੀਕੇ ਦੇ ਨਾਲ ਤੁਸੀਂ ਲੈ ਕੇ ਜਾਣਾ ਹੈ। ਇਹ ਤਿੰਨ ਚਾਰ ਸਟੈਪ ਹੁੰਦੇ ਨੇ ਜਿਹੜੇ ਸਕਿਨ ਨੂੰ ਟਾਈਟ ਕਰਨ ਦਾ ਕੰਮ ਕਰਦੇ ਨੇ। ਦੇਖੋ, ਚੰਗੇ ਤਰੀਕੇ ਨਾਲ ਤੁਸੀਂ ਗਰਦਨ ਤੇ ਵੀ ਲਗਾ ਲੈਣੀ ਹੈ ਜੇ ਤੁਹਾਡੀ ਗਰਦਨ ਕਾਲੀ ਹੈ। ਮੇਰੇ ਬਿਲਕੁਲ ਠੀਕ ਹੈ, ਮੈਂ ਤੁਹਾਨੂੰ ਵੀਡੀਓ ਬਣਾ ਕੇ ਦੱਸ ਰਹੀ ਕਿਉਂਕਿ ਮੈਂ ਇਹ ਚੀਜ਼ਾਂ ਯੂਜ਼ ਕਰਦੀ ਰਹਿੰਦੀ ਹਾਂ। ਤੇ ਹੁਣ ਅਸੀਂ ਜਿਹੜਾ ਵਾ ਇਹਨੂੰ ਦਸ ਤੋਂ ਪੰਦਰਾਂ ਮਿੰਟ ਜਿਹੜਾ ਸੁੱਕਣ ਦੀ ਵੇਟ ਕਰਾਂਗੇ, ਤੇ ਉਸ ਤੋਂ ਬਾਅਦ ਜਿਹੜਾ ਆਪਣਾ ਫੇਸ ਵਾ ਉਹਨੂੰ ਵਾਸ਼ ਕਰ ਲਵਾਂਗੇ। ਤੇ ਮਿਲਦੇ ਆ ਫਿਰ ਤੁਹਾਨੂੰ ਦਸ ਪੰਦਰਾਂ ਮਿੰਟ ਬਾਅਦ, ਕਿਉਂਕਿ ਮੈਂ ਫੈਨ ਬੰਦ ਕੀਤਾ ਹੋਇਆ ਤੇ ਗਰਮੀ ਬਹੁਤ ਲੱਗ ਰਹੀ ਹੈ, ਤੇ ਮੈਨੂੰ ਫੈਨ ਦੇ ਨੀਚੇ ਜਾ ਕੇ ਸੁਕਾਉਣੀ ਆ ਤੇ ਫਿਰ ਤੁਹਾਨੂੰ ਮਿਲਦੇ। ਹਾਂਜੀ, ਹੁਣ ਦਸ ਤੋਂ ਪੰਦਰਾਂ ਮਿੰਟ ਹੋ ਗਏ ਆ ਤੇ ਫੇਸ ਬਿਲਕੁਲ ਐਨ ਡਰਾਈ ਹੋਣਾ ਸ਼ੁਰੂ ਹੋ ਗਿਆ। ਤੇ ਹੁਣ ਅਸੀਂ ਇਹਨੂੰ ਵਾਸ਼ ਕਰਕੇ ਤੇ ਫੇਰ ਦਿਖਾਉਂਦੇ ਆ, ਤੇ ਬਿਲਕੁਲ ਸਕਿਨ ਜਿਹੜੀ ਐਨ ਸਾਫ਼ ਹੋ ਜਾਏਗੀ। ਮਿਲਦੇ ਆ। ਤਾਂ ਫੇਸ ਵਾ ਉਹ ਸਾਫ਼ ਹੋ ਗਿਆ ਹੈ। ਤੇ ਹੁਣ ਤੁਸੀਂ ਇਸ ਤੋਂ ਬਾਅਦ ਜਿਹੜਾ ਆਪਣਾ ਫੇਸ ਵਾ ਇਹਨੂੰ ਜਿਹੜਾ ਡਰਾਈ ਨਹੀਂ ਰੱਖਣਾ, ਤੇ ਇਸ ਤੋਂ ਬਾਅਦ ਤੁਸੀਂ ਜਿਹੜਾ ਮੁਲੱਠੀ ਵਾਲਾ ਸੀਰਮ ਜਾਂ ਕੋਈ ਵੀ ਤੁਸੀਂ ਮੋਇਸਚਰਾਈਜ਼ਰ ਘਰ ਵਿੱਚ ਯੂਜ਼ ਕਰਦੇ ਹੋ ਤਾਂ ਉਹਨੂੰ ਲਗਾਓ, ਤੇ ਜਾਂ ਜਿਹੜਾ ਮੈਂ ਹੋਮਮੇਡ ਸਨਸਕਰੀਨ ਬਣਾ ਕੇ ਦੱਸਿਆ ਹੋਇਆ ਤੁਸੀਂ ਉਹ ਯੂਜ਼ ਕਰ ਸਕਦੇ ਹੋ। ਮੈਂ ਪੁਰਾਣੀ ਵੀਡੀਓ ਵਿੱਚ ਬਣਾ ਕੇ ਦੱਸਿਆ ਹੋਇਆ। ਜੇ ਕਿਸੇ ਨੂੰ ਨਾ ਪਤਾ ਲੱਗਾ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ, ਮੈਂ ਦੁਬਾਰਾ ਉਹ ਜਿਹੜਾ ਸਨਸਕਰੀਨ ਬਣਾ ਕੇ ਦੱਸ ਦੂੰਗੀ ਕਿਸ ਤਰ੍ਹਾਂ ਹੋਮਮੇਡ ਅਸੀਂ ਸਨਸਕਰੀਨ ਬਣਾ ਸਕਦੇ ਹਾਂ। ਤੇ ਬਟ ਮੈਂ ਤਾਂ ਤਿੰਨ ਟਾਈਮ ਆਪਣਾ ਮੁਲੱਠੀ ਸੀਰਮ ਹੀ ਯੂਜ਼ ਕਰਦੀ ਹਾਂ। ਇਹਦੀ ਮੈਨੂੰ ਆਦਤ ਪੈ ਗਈ ਹੈ। ਮੈਂ ਕਿਤੇ ਵੀ ਬਾਹਰ ਅੰਦਰ ਵੀ ਜਾਣਾ ਹੋਵੇ, ਕਿਤੇ ਵੀ ਜਾਣਾ ਹੋਵੇ, ਮੈਂ ਕੋਈ ਵੀ ਸਨਸਕਰੀਨ, ਕੋਈ ਕਰੀਮ ਨਹੀਂ ਯੂਜ਼ ਕਰਦੀ, ਬਸ ਇਹੋ ਯੂਜ਼ ਕਰਦੀ ਹਾਂ। ਸਕਿਨ ਇੱਕਦਮ ਸ਼ਾਈਨੀ ਤੇ ਨਰਿਸ਼ ਐ ਮੋਇਸਚਰਾਈਜ਼ਰ ਵਾਲੀ ਮੋਇਸਚਰਾਈਜ਼ ਹੋ ਜਾਂਦੀ ਹੈ ਤੇ ਆਪਣੇ ਆਪ ਨੂੰ ਬਹੁਤ ਵਧੀਆ ਫੀਲ ਹੁੰਦਾ ਹੈ। ਤੇ ਸਵੇਰ ਸਵੇਰ ਦਾ ਟਾਈਮ ਹੈ ਤੇ ਮੈਂ ਸਵੇਰੇ ਸਵੇਰੇ ਤੁਹਾਡੇ ਨਾਲ ਇਹ ਵੀਡੀਓ ਸ਼ੇਅਰ ਕਰ ਰਹੀ ਹਾਂ, ਕਿਉਂਕਿ ਮੈਂ ਰਾਤ ਨੂੰ ਇਹ ਕਮੈਂਟ ਪੜ੍ਹਿਆ ਸੀਗਾ। ਤੇ ਹੁਣ ਅਸੀਂ ਆਪਣੀ ਸਕਿਨ ਦੀ ਕੇਅਰ ਵੀ ਕਰ ਲਈ ਤੇ ਸਕਿਨ ਸਾਡੀ ਸਾਫ਼ ਹੋ ਗਈ ਤੇ ਤੁਹਾਨੂੰ ਵੀ ਦੱਸ ਦਿੱਤਾ, ਤੇ ਤੁਸੀਂ ਵੀ ਇਹ ਟਰਾਈ ਕਰੋ। ਸਾਰਾ ਦਿਨ ਹੈ ਤੁਹਾਡੇ ਕੋਲ ਤੇ ਤੁਸੀਂ ਹੁਣੇ ਸ਼ੁਰੂ ਹੋ ਜਾਓ ਆਪਣਾ ਕੰਮਕਾਰ ਕਰਕੇ ਤੇ ਆਪਣੀ ਸਕਿਨ ਦੀ ਜਿਹੜੀ ਐਕਸਟਰਾ ਕੇਅਰ ਕਰੋ, ਤੇ ਜਿਹੜੇ ਤੁਹਾਡੇ ਧੁੱਪ ਦੇ ਨਾਲ ਫੇਸ ਕਾਲਾ ਹੋਇਆ ਬਿਲਕੁਲ ਸਹੀ ਹੋ ਜਾਏਗਾ, ਗਰਦਨ ਵੀ ਸਹੀ ਹੋ ਜਾਏਗੀ ਤੇ ਹੱਥ ਪੈਰ ਵੀ ਸਹੀ ਹੋ ਜਾਣਗੇ। ਤੇ ਮਿਲਦੇ ਹਾਂ ਫਿਰ ਤੁਹਾਨੂੰ ਨਵੀਂ ਕਿਸੇ ਹੋਰ ਵੀਡੀਓ ਦੇ ਨਾਲ। ਤੇ ਜੇ ਤੁਹਾਨੂੰ ਵੀਡੀਓ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਫਿਰ ਮਿਲਦੇ ਆ ਤੁਹਾਨੂੰ ਨਵੀਂ ਕਿਸੇ ਹੋਰ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।